ਗੁੱਡ ਮਾਰਨਿੰਗ ਮਿੱਤਰੋ। ਸਮਾਨ ਸਾਰਾ ਆਪਣੇ ਨਾਲ ਦਾ ਆ ਗਿਆ ਏ, ਪੇਟੀਆਂ ਪੁੱਟੀਆਂ ਸਾਰੀਆਂ ਆ ਗਈਆਂ ਐ, ਛਤਰੀ ਵੀ ਆ ਗਈ ਆ। ਤੇ ਬਸ ਹੁਣ ਆਪਾਂ ਫਿਟਿੰਗ ਕਰਨੀ ਆ। ਆ ਤੇ ਸੋਹਣੇ ਲੱਗਦੇ ਚੋਬਰ ਖੜੇ। ਇਹਦੇ ਸੁੱਕਣਾ ਦੇ ਟਾਇਰ ਲੱਥੇ, ਓਰੀਜਨਲ ਪਾਉਣੇ ਟਾਇਰ, ਮੁੜ ਕੇ ਫਿਰ ਨਾ ਖਰਾਬ ਕਰਦੇ ਦੂਜੇ ਟਾਇਰ ਵੱਡੇ। ਅੱਜ ਇਹਨੂੰ ਪਾ ਗਿਆ ਵਾ ਟਾਇਰ ਤੇ ਇਹਨੂੰ ਆਪਾਂ ਛੱਡ ਆਉਣਾ ਏ ਦੂਜੇ ਤੇ ਉੱਥੇ ਮਿਸਤਰੀ ਕੋ ਪਿੱਛੇ। ਇਹਦੇ ਨਾਲ ਥੋੜਾ ਜਿਹਾ ਆਪਣਾ ਕੰਮ ਹੈ ਹਿੱਸੇ ਦਾ, ਉਹ ਕਰਕੇ ਤੇ ਫਿਰ ਆਪਾਂ ਅਗਲਾ ਕੰਮ ਕਰਾਂਗੇ ਕੋਈ। ਟਰਬੋ ਮਿੱਤਰੋ ਲਾ ਦੇਣੀ ਆ, ਐ ਟੱਤ ਕਰਾ ਦੇਣੀ ਇੱਕ ਵਾਰੀ। ਟਾਇਰ ਵੀ ਆਪਾਂ ਪਿਛਲੇ ਘਸੇ ਕੇ ਤੋਂ ਉਹ ਪਾਉਣੇ ਇਹਨੂੰ। ਮਸ਼ੀਨ ਵਾਂਗੂ ਆ ਕਰੀ।
ਵੇਖ ਇਧਰ।
ਹਾਂ ਆ ਵੇ, ਰਗੜ ਕੇ ਬਣਾਤਾ ਕਿ ਮੋਟੇ ਨੇ ਕੱਢਤਾ ਵਿੱਚ।
ਕੁਰਸੀ ਫੜੀ ਲੱਕੀ ਆ।
ਟਰੈਕਟਰ ਤੇ ਚੁੱਕ ਲਈਏ। ਆ ਮਾਤਾ ਗਾਲਾਂ ਕੱਢ, ਮਾਤਾ ਚਲੇ ਗਈ ਅੰਦਰ। ਹੁਣ ਪਹਿਲਾਂ ਸਟਾਰਟ ਤੇ ਕਰੀਏ ਇਹਨੂੰ। ਓਏ ਆ ਗੇਅਰ ਕਿੱਥੇ ਕਰਨਾ? ਉਹ ਪਛਾਣ ਨੂੰ ਕਰਨਾ ਹੈ ਨਾ ਗੇਅਰ ਤੁਹਾਡੂ ਇਹਦਾ। ਇਹ ਵੀ ਸਿਆਪਾ ਇਹਦਾ। ਨਹੀਂ, ਕੱਟ ਦਾਂਗੇ ਉਹਨਾਂ ਕ। ਹਾਂ, ਠੀਕ ਆ। ਬੜੀ ਤਕੜੀ ਗੁਰਗਾ ਟਰਬੋ, ਬੜੀ ਤਕੜੀ ਹੈ। ਸਾਲਾ ਪੰਜ ਨੂੰ ਤੁਰਨ ਦਾ ਪਹਿਲਾਂ ਇਹਨੂੰ ਭੈਣੀ ਆ ਬਣਾ ਲਓ, ਤੁਰ ਵੀ ਪਵਾਂਗੇ।
ਚਾਰ ਨੂੰ ਨਹੀਂ ਤੁਰਨਾ, ਜਦ ਪਹਿਲੀ ਵਾਰੀ ਤਾਜ ਨਾਲ ਕੀ ਲੰਗਰ ਲਾਉਣਾ ਉੱਥੇ।
ਆ ਛੇਕ ਮਾਰ ਕੇ ਪਹਿਲਾਂ।
ਜਦੋਂ ਪਹਿਲੀ ਤੋਂ ਲਈ ਹੋਲੀ ਤੋਂ ਇੱਕ ਦਿਨ ਪਹਿਲਾਂ।
ਸਾਈਡ ਪ੍ਰੋਫਾਈਲ ਚੈੱਕ ਕਰਾ ਦਈਏ ਤੁਹਾਡੇ ਦੀ।
ਹਾਂ।
ਕੀ ਹੁੰਦਾ ਕੀ ਆ?
ਸਾਈਡ ਪ੍ਰੋਫਾਈਲ ਸਿੱਧੀ ਪੂਰੀ।
ਹੈਂ?
ਆਵਾਜ਼ ਵੇਖ ਉਹਦੀ।
ਅਜੇ ਮਤਲਬ ਸੱਤ ਨੂੰ ਹੀ ਫਿਰ ਛੇ ਨੂੰ, ਤੇ ਜੇ ਮੰਨ ਲਾ ਪਹਿਲੀ ਹੋਲੀ ਛੇ ਨੂੰ, ਫਿਰ ਪੰਜ ਨੂੰ।
ਸਿੱਧੀ ਸਾਈਡ।
ਦੱਸ ਦੂੰ ਤੈਨੂੰ ਪਹਿਲਾਂ ਮੈਂ।
ਤੇਰੀ ਦੇ ਨੂੰ।
ਨਹੀਂ ਰੀਸਾਂ ਅੱਜ।
One more.
ਕੀ ਲੱਕੀ ਨੇ ਕੀ
ਵਲੌਗ ਬਣਾਉਣ ਲੱਗਾ? ਚੱਲ ਮੇਰਾ ਮੂੰਹ ਵਿਖਾ ਦੇ, ਇਹਦਾ ਵਿਖਾ ਦੇ ਪਹਿਲਾਂ।
ਬਣਾਤਾ ਭਾਜੀ।
ਐਡਾ ਮੂੰਹ ਤੇਰਾ ਮੋਬਾਈਲ ਚਾਜੂ ਤੇਰਾ ਮੂੰਹ ਚ।
ਇਹਦੀ ਸਾਈਡ ਪ੍ਰੋਫਾਈਲ ਵਿਖਾਉਣੀ ਨਾ।
ਪ੍ਰੋਫਾਈਲ ਕਿੰਨੀ ਇਹਦੀ?
ਇੱਕ ਮਿੰਟ, ਕਦੀ ਸਾਲਿਆ ਰੋਜ਼ ਬਣਾ ਲਾ, ਕਦੀ ਪਾਇਆ ਹੀ ਕਦੀ?
ਆਹ ਪਾਲੀ ਦਾ ਕਿਤੇ ਕਦਾਈ।
ਕਿਦਨ ਪਾਇਆ ਹੀ ਵਿਖਾ ਮੈਨੂੰ।
ਕੋਈ ਨੀ ਵਿਖਾਊਂਗਾ ਤੈਨੂੰ।
ਪੀ ਵੀ ਚਾਹ ਪੀ
ਤੁਸੀਂ ਸ਼ੋਅ ਲਾਓ, ਜਿਹੜਾ ਕੰਮ ਆ, ਜਿਹੜਾ ਕੰਮ ਕਰਨ ਵਾਲਾ ਉਹ ਕਰੋ। ਘੰਟਾ ਹੋ ਗਿਆ ਤੇ ਤੂੰ ਨਟ ਨਹੀਂ ਖੋਲਿਆ।
ਰੋਈ ਤੁਰਿਆ ਜਾਂਦਾ ਫੁੱਦੂ ਡਰਾਈਵਰ ਹੀ।
ਵਾਹ, ਮੇਰੀ ਲਾਈਟ ਨਾ ਤੋੜ ਦਿਓ ਗਰੀਬ ਨੀ।
ਇਹ ਆਪਾਂ ਲਾਉਣੀ ਆ।
ਪਾਉਂਦਾ ਨਹੀਂ ਕਦੀ, ਵੇਖਿਆ ਨਹੀਂ ਪਿਆ ਮੈਂ ਤੇ।
ਉਹ ਇਹ ਨਾ ਤੋੜਦੀ ਸਾਈਡ ਤੇ ਧਿਆਨ ਰੱਖ ਦੇ।
ਬਣਾਈ ਜਾਂਦਾ ਕਹਿੰਦਾ ਵੀਡੀਓ ਰੋਜ਼ ਹੀ।
ਆਹੋ,
ਆਪਣੇ ਪੈ ਗਏ ਪੰਜ। ਸਕੀ ਛੱਤ ਦੀ ਜਗੂਗੀ।
ਨਹੀਂ ਜੀ, ਲਾ ਦਿੰਦੇ ਆ।
ਜਗਾਵਾਂਗੇ ਛਤੜੀ।
ਲੈ ਛੜੀ ਨਾ ਜੱਗੀ, ਅਸੀਂ ਕਾਹਦੇ ਬੰਦੇ।
ਹਾਂ, ਆ ਗਿਆ ਹੁਣ ਸਾਲਿਆ ਸਾਰਾ ਜਦੋਂ ਮੁੱਕ ਗਿਆ।
ਮਤਲਬ ਓਕੇ ਆ। ਲੈ ਉਹਨੇ ਉਹਦਾ ਫੋਨ ਕਰ, ਪੇਟੀ ਲਿਆ ਉਹਦੀ, ਪੇਟੀ ਤੋਂ ਕੰਮ ਕਰਨ ਦੇ ਆਈ। ਤੇ ਡੈਡੀ ਤੇਰਾ ਜਾ ਕੇ ਘਰੇ ਕਿੱਥੇ ਆ ਜੋ ਡੈਡੀ ਚਲੇ ਗਿਆ?
ਘਰੇ ਡੰਗਰ ਚੋਂਦੇ ਹੋ।
ਜੱਗੀ ਵੇਖਿਓ।
ਚੈਂਪੀਅਨ ਸੀਰੀਜ਼ ਲਾਉਣੀ ਆ।
ਲਾਇਆ ਏ।
ਤੇ ਸੋਚੋ ਅਹ, ਦੂਜਾ ਮਿੰਟ ਲਿਆ ਤੂੰ ਆਹ ਆ ਇਹਨੂੰ ਲਾ ਕੇ ਲਾਈਟਾਂ ਜਗਣ ਕੋਈ ਹੈ ਮੈਂ ਨਾ।
ਜਗ੍ਹਾ ਤਾਂ ਹੈਗਾ ਨੀ ਕੋ।
ਚੱਲ ਹੁਣ ਲਾ।
ਲੈ ਹੁਣ ਹੁਣ ਵੇਖ।
ਲੈ ਫੇਰ ਬੁੱਝ ਗਈ ਆ।
ਉਤਲੀ ਵੇਖ, ਜਲਦੀ ਵੇਖੋ ਤੁਸੀਂ।
ਨਹੀਂ ਛੜੀ ਨੀ ਜਗੀ।
ਨਹੀਂ ਛਕੀ ਜਗਦੀ ਛਕਦੀ ਛਕੜੀ ਨਹੀਂ ਜਗਦੀ ਤੇ ਬੰਨੋ ਤੁਹਾਡੀ ਛਕੜੀ।
ਓਏ ਹੁਣੇ ਜੱਗੀ ਛੱਡੜੀ ਦੇ।
ਹੁਣੇ ਸ਼ੇਰੇ ਨੇ ਜਾਪਦਾ ਲਾਤੀ ਫਿਰ।
ਕਿਹੜੇ ਸ਼ੇਰੇ ਨੂੰ?
ਤੂੰ ਆ ਉੱਥੋਂ ਜਦੋਂ
ਯਾਰ ਮੀਟਰ ਨਹੀਂ ਨਾਲ ਵੀ ਹੁੰਦਾ।
ਜਗਾ ਦੋ ਗੁਰਗੋ ਛਤੜੀ, ਮੇਰਾ ਬਲੌਗ ਅੱਧਾ ਲੰਘ ਜਾਣਾ ਉੱਚ।
ਓਏ ਜਸ਼ਨ, ਆਪਾਂ ਲਾਈਟ ਦੀ ਸ਼ੋਅ ਤੇ ਹੋਰ ਕੋਈ ਲਾਉਣੀ ਯਾਰ।
ਕਿਹੜੀ ਹੱਥ ਮਿਲਣਾ ਕਿਦੋਂ, ਹੁਣ ਨਹੀਂ ਮਿਲਣਾ ਤੇ ਜਗਾ ਦੋ ਮਾੜੀ ਜਿਹੀ ਤੇ ਚਮਕਾ ਆ ਮਰਾਓ।
ਇੱਥੇ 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 ਲਾ, ਇੱਥੇ ਨਾਲ ਪਿਆ ਜੀ।
ਚਮਕਾ ਆ ਤੇ ਮਰਾਓ। ਲੈ ਆ ਵੀ ਲੱਗੀ ਊ।
ਓ ਯਾਰ।
ਫੜ ਕੇ ਰੱਖ ਲਾ। ਉਹ ਗੁਰਗਾ ਮਰਾ ਦੇ ਚਮਕਾ ਮੈਂ। ਹਾਂ ਲੈ, ਹਾਂ ਅੱਛਾ ਹੈ, ਅੱਛਾ ਹੈ। ਫੇਰ ਇਹ ਲਗਾ ਹੈ ਫੇਰ। ਅੱਛਾ, ਉਹ ਸਾੜ ਨਾ ਦਿਓ, ਬਾਅਦ ਚ ਲਾ ਲਾਂਗੇ, ਰਹਿਣ ਦੋ।